ਬਾਜ਼ਾਰ ਵਿੱਚ ਕੋਈ ਚੀਜ਼ ਖਰੀਦਣ ਜਾਂਦੇ ਹਾਂ ਨਾ, ਆਪਾਂ ਇਹ ਸੋਚਦੇ ਹਾਂ ਵੀ ਮੈਂ ਉਹ ਚੀਜ਼ ਲਵਾਂ ਜਿਹਦਾ ਮੈਨੂੰ ਫਾਇਦਾ ਹੋਵੇ, ਜਿਹੜੀ ਮੈਨੂੰ ਚੰਗੀ ਲੱਗੇ, ਹੈ ਨਾ। ਦਿਮਾਗ ਨਾਲ ਅਸੀਂ ਇਹ ਨਹੀਂ ਸੋਚਦੇ, ਦਿਮਾਗ ਨਾਲ ਅਸੀਂ ਉਵੇਂ ਧੱਕਾ ਕਰਦੇ ਹਾਂ, ਹੈ ਨਾ। ਜਦੋਂ ਆਪਾਂ ਘਰੇ ਤੁਸੀਂ ਦੇਖਿਆ ਵੀ ਲੜ ਰਹੇ ਹੁੰਦੇ ਹਾਂ, ਮੰਨ ਲਓ ਜਿਵੇਂ ਤੁਸੀਂ ਕਿਹਾ ਵੀ ਆਪਣੀਆਂ ਜ਼ਿਆਦਾ ਲੜਾਈਆਂ ਆਪਣੇ ਲਾਈਫ ਪਾਰਟਨਰ ਨਾਲ ਹੁੰਦੀਆਂ ਨੇ, ਹੈ ਨਾ। ਮੰਨ ਲਓ ਬਹਿਸ ਸਿਰਫ ਅੱਜ ਕਿਸੇ ਚੀਜ਼ 'ਤੇ ਹੋਈ ਆ, ਵੀ ਮੰਨ ਲਓ ਉਹਨਾਂ ਨੇ ਮੈਨੂੰ ਕਹਿ ਤਾ ਵੀ ਤੂੰ ਰੋਟੀ ਨਹੀਂ ਅੱਜ ਵਧੀਆ ਬਣਾਈ, ਹੈ ਨਾ, ਮੈਂ ਉਸ ਕਰੰਟ ਚੀਜ਼ 'ਤੇ ਨਹੀਂ ਲੜੂੰਗੀ। ਇਹ ਇੱਕ ਹਾਸੇ ਵਾਲੀ ਵੀਡੀਓ ਮੈਂ ਸਾਲ ਕੁ ਪਹਿਲਾਂ ਦੇਖੀ ਸੀ, ਉਹਨਾਂ ਨੇ ਵੀ ਇਹੀ ਦੱਸਿਆ ਸੀ ਕਿ ਜਦੋਂ ਤੁਸੀਂ ਕਿਸੇ ਨਾਲ ਬਹਿਸਦੇ ਹੋ, ਹੈ ਨਾ, ਤਾਂ ਉਹ ਸਿਰਫ ਉਸ ਚੀਜ਼ 'ਤੇ ਨਹੀਂ ਬਹਿਸ ਰਿਹਾ ਹੁੰਦਾ ਜਿਹੜੀ ਅੱਜ ਵਾਲੀ ਹੋਈ ਆ, ਉਹਦੇ 'ਤੇ ਨਹੀਂ ਲੜਾਈ, ਉਹ ਤੁਹਾਨੂੰ ਤੁਹਾਡੇ ਪੂਰੇ ਪੰਦਰਾਂ ਸਾਲ ਦਾ ਡਾਟਾ ਦੇ ਦੂ ਪੂਰਾ ਵੀ ਤੂੰ ਉਸ ਟਾਈਮ ਮੈਨੂੰ ਇਹ ਕਿਹਾ ਸੀ, ਫਿਰ ਤੂੰ ਮੈਨੂੰ ਉਸ ਟਾਈਮ, ਹੈ ਨਾ। ਉਹ ਇਹੀ ਆ ਕਿਉਂਕਿ ਇਹਦੀ ਸਫਾਈ ਕਦੇ ਹੋ ਨਹੀਂ ਰਹੀ।
ਹਾਂ।
ਅਤੇ ਆਪਾਂ ਆਪਾਂ ਜਦੋਂ ਘਰੇ ਲੜਦੇ ਹਾਂ ਫਿਰ ਇਹੀ ਵੀ ਤੂੰ ਸਾਲ ਪਹਿਲਾਂ ਮੈਨੂੰ ਫਲਾਣੇ ਟਾਈਮ 'ਤੇ ਤੋਹਫਾ ਨਹੀਂ ਦਿੱਤਾ, ਤੂੰ ਤਾਂ ਮੈਨੂੰ ਵਿਸ਼ ਨਹੀਂ ਕੀਤਾ, ਤੂੰ ਮੈਨੂੰ ਐਂ ਨਹੀਂ ਕੀਤਾ, ਤੂੰ ਉੱਥੇ ਮੈਨੂੰ ਮਾੜਾ ਬੋਲ ਗਿਆ ਸੀਗਾ, ਮੈਂ ਉਹ ਵੀ ਝੱਲ ਲਿਆ ਤੇਰਾ, ਹੈ ਨਾ।
ਹੂੰ।
ਜਦ ਕਿ ਲੜਾਈ ਜੇ ਉਸ ਪਲ 'ਤੇ ਲੜੀ ਜਾਵੇ ਤਾਂ ਮੈਨੂੰ ਲੱਗਦਾ ਉਹ ਬਹੁਤ ਛੋਟੀ ਹੁੰਦੀ ਹੈ ਅਤੇ ਖਤਮ ਵੀ ਹੋ ਜਾਂਦੀ ਹੈ ਨਾ।
ਆਪਣਾ ਨਾ ਇੱਕ ਦੋਸਤ ਆ ਤੇ ਆਪਾਂ ਉਹਦੇ ਹੁਣ ਵਿਆਹ ਤੇ ਵੀ ਜਾਣਾ ਆ, ਤੇ ਉਹ ਮੈਨੂੰ ਗੱਲ ਦੱਸਣ ਲੱਗ ਗਿਆ, ਆਪਣਾ ਇੱਕ ਹੋਰ ਮਿਊਚੁਅਲ ਫਰੈਂਡ ਆ, ਹਨਾ। ਕਹਿੰਦੇ ਵੀ ਮੈਂ ਉਹਨੂੰ ਕਾਰਡ ਦੇਣ ਗਿਆ ਵੀ ਤੂੰ ਮੇਰੇ, ਮਤਲਬ ਮੈਂ ਉਹਨੂੰ ਫੋਨ ਕੀਤਾ ਵੀ ਮੇਰਾ ਵਿਆਹ ਤੇ ਮੈਂ ਤੈਨੂੰ ਕਾਰਡ ਦੇਣ ਆਊਂਗਾ ਤੇ ਤੂੰ ਮੇਰੇ ਵਿਆਹ ਤੇ ਆਉਣਾ। ਤੇ ਦੋ ਕੁ ਸਾਲ ਪਹਿਲਾਂ ਨਾ ਉਹ ਮੁੰਡੇ ਦੇ ਤਾਏ ਦੇ ਮੁੰਡੇ ਦਾ ਵਿਆਹ ਸੀਗਾ ਤੇ ਆਪਣੇ ਚੋਂ ਕੋਈ ਵੀ ਨਹੀਂ ਗਿਆ ਕਿਉਂਕਿ ਵਾਟ ਬਹੁਤ ਦੂਰ ਦੀ ਸੀ ਤੇ ਕਿਸੇ ਦਾ ਕੋਈ ਰੀਜ਼ਨ ਸੀਗਾ, ਕਿਸੇ ਦਾ ਕੋਈ ਰੀਜ਼ਨ, ਕਿਸੇ ਦੇ ਘਰੇ ਕੋਈ ਮੈਡੀਕਲ ਕੰਡੀਸ਼ਨ ਸੀ। ਤੇ ਉਹਨੇ ਮਤਲਬ ਇਹ ਨਹੀਂ ਕਿਹਾ ਹੈਗਾ ਵੀ ਹਾਂ ਮੈਂ ਜ਼ਰੂਰ ਆਊਂਗਾ। ਉਹ ਕਹਿੰਦਾ ਹਾਂ ਜਿਵੇਂ ਤੂੰ ਮੇਰੇ ਤਾਏ ਦੇ ਮੁੰਡੇ ਦੇ ਵਿਆਹ ਤੇ ਆਇਆ ਸੀ।
ਬਿਲਕੁਲ।
ਉਹ ਨਹੀਂ ਆਇਆ, ਉਹ ਉਹਦਾ ਫੈਸਲਾ ਸੀਗਾ, ਹਨਾ।
ਹੂੰ।
ਤੁਸੀਂ ਜਾਣਾ ਨਹੀਂ ਜਾਣਾ ਉਹ ਤੁਹਾਡਾ ਫੈਸਲਾ ਹੋ ਸਕਦਾ ਵਾ, ਪਰ ਇਹ ਨਹੀਂ ਹੈਗਾ ਵੀ ਤੁਸੀਂ ਉਹਨੂੰ ਸੁਣਾਓ, ਹਨਾ। ਉਹ ਕਹਿੰਦੇ ਮੈਨੂੰ ਬਹੁਤ ਬੁਰਾ ਲੱਗਿਆ ਵੀ ਉਦੋਂ ਘਰੇ ਮੈਡੀਕਲ ਕੰਡੀਸ਼ਨ ਸੀ, ਉਹਦੇ ਫਾਦਰ ਨਹੀਂ ਠੀਕ ਸੀਗੇ, ਕਹਿੰਦੇ ਵੀ ਮੈਂ ਨਹੀਂ ਜਾ ਸਕਦਾ ਸੀਗਾ, ਹਨਾ। ਪਰ ਕਹਿੰਦੇ ਦੇਖੋ ਮੈਨੂੰ ਉਹਨੇ ਆਹ ਗੱਲ ਕਹੀ ਆ, ਹਨਾ। ਅਸੀਂ ਮਤਲਬ ਰੱਖਦੇ ਹਾਂ ਵੀ ਤੂੰ ਮੇਰੇ ਫਲਾਣੇ ਫੰਕਸ਼ਨ 'ਚ ਸ਼ਾਮਲ ਨਹੀਂ ਹੋਇਆ, ਲੈ ਫਿਰ ਹੋਣਾ ਨਹੀਂ ਹੋਣਾ ਇਹ ਵੱਖਰੀ ਗੱਲ ਆ, ਪਰ ਮੈਂ ਤੈਨੂੰ ਦੱਸੂਗਾ ਵੀ ਮੈਂ ਤਾਂ ਨਹੀਂ ਹੋ ਰਿਹਾ ਹੈਗਾ ਕਿਉਂਕਿ ਤੂੰ ਨਹੀਂ ਸੀ ਆਇਆ, ਹਨਾ।
ਤੂੰ ਨਹੀਂ ਸੀ ਆਇਆ, ਬਿਲਕੁਲ।
ਸੋ ਉੱਥੇ ਵੀ ਮੈਨੂੰ ਲੱਗਦਾ ਕਿ ਸਾਨੂੰ ਮਤਲਬ ਉਹ ਚੀਜ਼ਾਂ ਨੂੰ ਵੀ ਦਿਮਾਗ 'ਚੋਂ ਕੱਢ ਦੇਣਾ ਚਾਹੀਦਾ। ਇੱਕ ਥੋੜ੍ਹੀ ਜਿਹੀ ਅੰਡਰਸਟੈਂਡਿੰਗ ਵੀ ਹੋਣੀ ਚਾਹੀਦੀ ਹੈ ਵੀ ਸਿਚੁਏਸ਼ਨ ਕਿਉਂ ਬਣੀ ਜਾਂ ਸਾਹਮਣੇ ਵਾਲੇ ਬੰਦੇ ਨੇ ਇਹ ਗੱਲ, ਉਹਦੇ ਗੱਲ ਇਹ ਕਹਿਣ ਦੀ ਵਜ੍ਹਾ ਕੀ ਬਣੀ ਆ, ਉਹ ਵੀ ਸਾਨੂੰ ਥੋੜ੍ਹੀਆਂ ਚੀਜ਼ਾਂ ਸਮਝਣੀਆਂ ਚਾਹੀਦੀਆਂ।
ਅਸੀਂ ਦੁਨੀਆ ਨੂੰ ਤੋਰਦੇ ਹੀ ਇੱਦਾਂ। ਦੇਖੋ ਆਪਾਂ ਨੂੰ ਜਦੋਂ ਆਪਾਂ ਨੂੰ ਕੋਈ ਕਹਿੰਦਾ ਵੀ ਮੇਰੀ ਮਦਦ ਕਰੋ, ਆਪਾਂ ਪਹਿਲਾਂ ਇਹ ਸੋਚਦੇ ਹਾਂ ਯਾਰ ਇਹਨੇ ਪਿਛਲੇ ਟਾਈਮ 'ਚ ਮੇਰੀ ਕੀਤੀ ਸੀ ਕਿ ਨਹੀਂ, ਹੈ ਨਾ।
ਹੂੰ। ਕੀਤੀ ਸੀ ਕਿ ਨਹੀਂ ਕੀਤੀ ਸੀ?
ਮੈਨੂੰ ਲੱਗਦਾ ਵੀ ਦਿਮਾਗ 'ਚ ਨਾ ਮੈਮਰੀ ਇੰਨੀ ਜ਼ਿਆਦਾ ਮਤਲਬ ਨੈਗੇਟਿਵ ਚੀਜ਼ਾਂ ਰੱਖਣ ਦੀ ਸਭ ਤੋਂ ਵੱਡੀ ਉਦਾਹਰਨ ਹੈ ਵਿਆਹ 'ਚ ਜਿਹੜੇ ਸੂਟ ਨਹੀਂ ਮਿਲਦੇ ਹੁੰਦੇ ਤੁਹਾਨੂੰ ਪੇਟੀਆਂ 'ਚੋਂ ਕੱਢ ਕੇ ਲੋਕ ਦਿੰਦੇ ਹੁੰਦੇ ਆ ਨਾ, ਉਹ ਸਭ ਤੋਂ ਵੱਡੀ ਉਦਾਹਰਨ ਹੈ।
ਹੂੰ।
ਲੋਕ ਉਹਨਾਂ ਸੂਟਾਂ ਨੂੰ ਸਾਲ ਦਰ ਸਾਲ ਇੱਕ ਦੂਜੇ ਨੂੰ ਦਿੰਦੇ ਆ ਵੀ ਇਹਨੇ ਵੀ ਮੈਨੂੰ ਇਹੋ ਜਿਹੇ ਹੀ ਦਿੱਤੇ ਸੀ, ਹੈ ਨਾ।
ਹਾਂ।
ਕੋਈ ਇਹ ਨਹੀਂ ਸੋਚਦਾ ਵੀ ਯਾਰ ਮੈਂ ਹੁਣ ਨਵੀਂ ਪਿਰਤ ਪਾ ਲਾਂ, ਮੈਂ ਕੁਛ ਨਵਾਂ ਦੇਵਾਂ ਜਾਂ ਮੈਂ ਕੋਈ ਸ਼ਗਨ ਦੇ ਦਾਂ, ਹੈ ਨਾ, ਉਹਦੀ ਬਜਾਏ।
ਨਵੀਂ ਫਿਰਤ ਪਾਲਾ।
ਇਹ ਸਾਰਾ ਕਿ ਸਾਰੇ ਕਿਤੇ ਹੀ ਆ ਗੁਰਦੀਪ, ਆਪਾਂ ਮਤਲਬ ਸਾਡੇ ਬਹੁਤ ਸਾਰੇ ਰਿਸ਼ਤੇ ਸਾਡੇ ਨਾਲੋਂ ਟੁੱਟਣ ਦੀ ਵਜ੍ਹਾ ਵੀ ਇਹੀ ਹੁੰਦੀ ਹੈ ਕਿ ਜਦੋਂ ਆਪਾਂ ਉਹਨਾਂ ਦਾ ਚੰਗਾ ਨਹੀਂ ਆਪਣੇ ਦਿਮਾਗ 'ਚ ਬਿਠਾਉਂਦੇ, ਆਪਾਂ ਉਹਨਾਂ ਦਾ ਮਾੜਾ ਹੀ ਬਿਠਾਈ ਰੱਖਦੇ ਹਾਂ, ਹੈ ਨਾ, ਕਿ ਮੈਂ ਉਹੀ ਲੱਭਦੀ ਰਹਿੰਦੀ ਹਾਂ ਵੀ ਅੱਛਾ ਤੂੰ ਉਦੋਂ ਆਹ ਕਹਿ ਤਾ ਸੀਗਾ, ਅੱਛਾ ਉਦੋਂ ਤੂੰ ਮੇਰਾ ਆਹ ਦਿਲ ਦੁਖਾਇਆ ਸੀ। ਪਰ ਕਿਤੇ ਨਾ ਕਿਤੇ ਥੋੜ੍ਹਾ ਸੱਚ ਵੀ ਆਪਾਂ ਕਹਿੰਦੇ ਹਾਂ ਨਾ ਕਿ ਮਤਲਬ ਤਲਵਾਰ ਦੇ ਫੱਟ ਨੇ ਜਿਹੜੇ ਮਿਟ ਜਾਂਦੇ ਨੇ, ਜ਼ੁਬਾਨ ਦੇ ਨਹੀਂ ਮਿਟਦੇ, ਹੈ ਨਾ। ਉਹ ਰਹਿ ਵੀ ਜਾਂਦੀਆਂ ਨੇ ਚੀਜ਼ਾਂ। ਪਰ ਹਾਂ, ਜੇ ਤੁਸੀਂ ਤੰਦਰੁਸਤ ਜ਼ਿੰਦਗੀ ਜਿਉਣਾ ਚਾਹੁੰਦੇ ਹੋ ਤਾਂ ਸੱਚੀ ਤੁਸੀਂ ਇਹ ਚੀਜ਼ਾਂ ਕੱਢ ਦਿਓ, ਉਹ ਸਿਰਫ ਉਹ ਚੀਜ਼ਾਂ ਭਰੋ ਜਿਹਦਾ ਤੁਹਾਨੂੰ ਫਾਇਦਾ ਹੋਵੇ। ਇੱਕ ਕੁੜੀ ਆ ਬਲੌਗਰ, ਉਹਨੇ ਇੱਕ ਦਿਨ ਪਾਇਆ ਹੋਇਆ ਸੀਗਾ ਕਿ ਆਪਾਂ ਕਹਿੰਦੇ ਹਾਂ ਫਲਾਣੇ ਦੇ ਚਿਹਰੇ 'ਤੇ ਜਮਾਂ ਹੀ ਖੁਸ਼ੀ ਨਹੀਂ।
ਹੂੰ
ਅਸਲ 'ਚ ਉਹਦੇ ਚਿਹਰੇ ਨੂੰ ਨਾ ਪੜ੍ਹੋ, ਉਹਦੇ ਦਿਮਾਗ ਨੂੰ ਪੜ੍ਹੋ, ਕਿਉਂਕਿ ਉਹਦੇ ਦਿਮਾਗ 'ਚ ਹੀ ਖੁਸ਼ੀ ਨਹੀਂ, ਹੈ ਨਾ।
ਹੂੰ ਹੂੰ ਦਿਮਾਗ 'ਚ ਹੀ ਖੁਸ਼ੀ ਨਹੀਂ, ਬਿਲਕੁਲ ਸਹੀ।
ਉਹਨੇ ਦਿਮਾਗ 'ਚ ਇੰਨਾ ਕੁਛ ਭਰ ਲਿਆ ਵੀ ਉਹਨੂੰ ਖੁਸ਼ ਹੋਣ ਦੀ ਕੋਈ ਵਜ੍ਹਾ ਹੀ ਨਹੀਂ ਲੱਭਦੀ। ਜਿਵੇਂ ਇੱਕ ਦਿਨ ਤੁਸੀਂ ਦੱਸ ਰਹੇ ਸੀ ਵੀ ਮੇਰੇ ਇੱਕ ਭਰਜਾਈ ਸਭ ਤੋਂ ਸੋਹਣੇ ਲੱਗਦੇ ਹੁੰਦੇ ਨੇ, ਹੈ ਨਾ, ਉਹ ਤਾਂ ਹੀ ਸੋਹਣੇ ਲੱਗਦੇ ਆ ਕਿਉਂਕਿ ਉਹਨਾਂ ਦੇ ਅੰਦਰ ਸਭ ਕੁਛ ਸੋਹਣਾ ਹੈ।
ਹੂੰ। ਹਾਂ, ਬਿਲਕੁਲ। ਮੈਂ ਨਾ ਉਹ ਰਾਣਾ ਰਣਵੀਰ ਇਹੀ ਗੱਲ ਕਹਿੰਦੇ ਸੀਗੇ, ਕਹਿੰਦੇ ਅਸੀਂ ਆਪਦੇ ਦਿਮਾਗ ਦੀ ਕਦੇ ਸਫਾਈ ਨਹੀਂ ਕਰਦੇ, ਕਦੇ ਨਹੀਂ ਜ਼ਰੂਰੀ ਸਮਝਦੇ ਕਿ ਜਦੋਂ ਮੈਂ ਛੇ ਮਹੀਨਿਆਂ ਬਾਅਦ ਆਪਾਂ ਦੀਵਾਲੀ ਨੂੰ ਵੀ ਸਾਲ ਬਾਅਦ ਆਪਣੇ ਘਰ ਦੀ ਸਫਾਈ ਕਰਦੇ ਹਾਂ, ਪੂਰਾ ਘਰ ਜਦੋਂ ਆਪਾਂ ਝਾੜਦੇ ਹਾਂ ਤਾਂ ਕਿ ਆਪਾਂ ਨੂੰ ਨਵਾਂ ਲੱਗੇ, ਸੋਹਣਾ ਲੱਗੇ, ਹੈ ਨਾ। ਪਰ ਕਹਿੰਦੇ ਆਪਾਂ ਆਪਣੀ ਪੂਰੀ ਜ਼ਿੰਦਗੀ ਆਪਣੇ ਦਿਮਾਗ ਦੀ ਸਫਾਈ ਨਹੀਂ ਕਰਦੇ ਤੇ ਇਹੀ ਕਾਰਨ ਹੁੰਦਾ। ਹੁਣ ਆਪਾਂ ਕਹਿੰਦੇ ਕਿ ਪੰਜਾਬ ਦੇ ਵਿੱਚ ਹਰ ਦੂਜਾ ਬੰਦਾ ਡਿਪਰੈਸ਼ਨ ਜਾਂ ਪੂਰੀ ਦੁਨੀਆ 'ਚ ਹੀ ਆਪਾਂ ਕਹਿ ਲਓ, ਹੈ ਨਾ, ਇੰਨਾ ਜ਼ਿਆਦਾ ਡਿਪਰੈਸ਼ਨ ਆ। ਮੈਨੂੰ ਤਾਂ ਕਈ ਵਾਰ ਭੈਣੇ ਇਹ ਲੱਗਦਾ ਹੁੰਦਾ ਕਿ ਹਰ ਬੰਦੇ ਨੂੰ ਨਾ ਕਾਉਂਸਲਿੰਗ ਦੀ ਜ਼ਰੂਰਤ ਆ, ਹਰ ਬੰਦੇ ਨੂੰ ਸਾਈਕੋਲੋਜਿਸਟ ਦੀ ਜ਼ਰੂਰਤ ਆ। ਉਹ ਕਹਿੰਦੇ ਜਦੋਂ ਅਸੀਂ ਦਿਮਾਗ ਦੀ ਸਫਾਈ ਨਹੀਂ ਕਰਨੀ, ਚੀਜ਼ਾਂ ਨੂੰ ਥਾਟਸ, ਨੈਗੇਟਿਵ ਥਾਟਸ ਹੋ ਗਏ, ਹੈ ਨਾ, ਜਾਂ ਨੈਗੇਟਿਵ ਚੀਜ਼ਾਂ ਹੋ ਗਈਆਂ, ਸਟੋਰ ਕਰਕੇ ਰੱਖੀ ਜਾਣੀਆਂ, ਬਹੁਤ ਪੁਰਾਣੀਆਂ ਚੀਜ਼ਾਂ ਵੀ ਅਸੀਂ ਦਿਮਾਗ 'ਚੋਂ ਨਹੀਂ ਕੱਢਣੀਆਂ, ਤਾਂ ਫਿਰ ਉਹ ਕੀ ਕਾਰਨ ਬਣਦਾ ਕਿ ਫਿਰ ਅਸੀਂ ਡਿਪਰੈਸ਼ਨ 'ਚ ਚਲੇ ਜਾਂਦੇ ਹਾਂ, ਹੈ ਨਾ। ਹੁਣ ਮੰਨ ਲਓ ਵੀ ਜਿੰਨਾ ਟਾਈਮ ਤੁਹਾਡੇ ਦਿਮਾਗ 'ਤੇ ਉਹ ਭਾਰ ਪਿਆ, ਦਿਮਾਗ ਵੀ ਕਿੰਨਾ ਕੁ ਚਿਰ ਝੱਲੂਗਾ, ਹੈ ਨਾ। ਜਦੋਂ ਆਪਾਂ ਵਾਰ-ਵਾਰ ਉਹੀ ਚੀਜ਼ਾਂ ਤੋਂ ਨਾ ਨਾ ਕੀ ਕਹਿੰਦੇ ਹੁੰਦੇ ਨੇ ਆਪਾਂ ਨੂੰ ਉਹ ਵਾਰ-ਵਾਰ ਮਤਲਬ ਹਾਂ, ਮਤਲਬ ਵਾਰ-ਵਾਰ ਸੋਚੀ ਜਾਣਾ ਜਾਂ ਵਾਰ-ਵਾਰ ਚੀਜ਼ਾਂ ਤੁਹਾਡੇ ਦਿਮਾਗ 'ਚ ਆ ਕੇ ਜਦੋਂ ਵੱਜਦੀਆਂ ਨੇ ਕਿ ਤੁਹਾਡਾ ਨਾ ਚਾਹੁੰਦਿਆਂ ਹੋਇਆਂ ਵੀ ਧਿਆਨ ਉਸੇ ਚੀਜ਼ 'ਚ ਜਾਊਗਾ ਵੀ ਅੱਜ ਸੋਹਣਾ ਵਾ, ਉਸ ਚੀਜ਼ ਬਾਰੇ ਨਹੀਂ ਅਸੀਂ ਸੋਚਾਂਗੇ, ਫਲਾਣੀ ਟਾਈਮ ਫਲਾਣੇ ਬੰਦੇ ਨੇ ਮੇਰੇ ਨਾਲ ਮਾੜਾ ਕੀਤਾ ਸੀ ਜਾਂ ਫਲਾਣੇ ਦਿਨ ਮੇਰਾ ਐਕਸਪੀਰੀਅੰਸ ਵਧੀਆ ਨਹੀਂ ਰਿਹਾ ਹੈਗਾ, ਫਲਾਣਾ ਦਿਨ ਮੇਰੇ ਲਈ ਮਾੜਾ ਸੀਗਾ।
ਝੁਰਦੇ ਹਾਂ ਆਪਾਂ ਉਸ ਚੀਜ਼।
ਜਦੋਂ ਆਪਾਂ ਉਹੀ ਚੀਜ਼ਾਂ ਸੋਚੀ ਜਾਂਦੇ ਹਾਂ ਤਾਂ ਆਪਾਂ ਮਤਲਬ ਕੁਛ ਪੋਜ਼ੀਟਿਵਿਟੀ ਦੇਖ ਹੀ ਨਹੀਂ ਪਾਉਂਦੇ ਅਤੇ ਸੱਚੀ ਫਿਰ ਆਪਾਂ ਡਿਪਰੈਸ਼ਨ ਵੱਲ ਜਾਂਦੇ ਹਾਂ। ਡਿਪਰੈਸ਼ਨ ਦਾ ਰੀਜ਼ਨ ਹੀ ਨੈਗੇਟਿਵਿਟੀ ਹੁੰਦੀ ਆ। ਜਦੋਂ ਨੈਗੇਟਿਵ ਥੋਟ ਤੁਹਾਡੇ 'ਤੇ ਜ਼ਿਆਦਾ ਹਾਵੀ ਹੋ ਜਾਂਦੇ ਨੇ, ਉਹਨੂੰ ਅਸੀਂ ਡਿਪਰੈਸ਼ਨ ਕਹਿ ਦਿੰਦੇ ਹਾਂ, ਜੇ ਸੌਖੇ ਜਿਹੇ ਸ਼ਬਦਾਂ 'ਚ ਸਮਝਣਾ ਹੋਵੇ, ਹੈ ਨਾ।
ਜ਼ਿੰਦਗੀ ਉਹੀ ਹੁੰਦੀ ਆ ਜਿਹੜੀ ਅੱਜ ਆ ਬਸ, ਮੈਨੂੰ ਤਾਂ ਲੱਗਦਾ ਵੀ ਉਹੀ ਆ ਜਿਹੜੀ ਇਸ ਪਲ 'ਚ ਆ ਨਾ, ਅਤੇ ਉਹਨੂੰ ਜਿਉਣ ਲਈ ਕੱਲ੍ਹ ਕੀ ਹੋਇਆ ਸੀ ਇਹ ਮੇਰੇ ਲਈ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਨਹੀਂ ਸੋਚਣਾ ਚਾਹੀਦਾ। ਅਸੀਂ ਨਾ ਕਈ ਵਾਰੀ ਆਪਣੇ ਆਪ ਨੂੰ ਸਾਰੀ ਉਮਰ ਇੱਕ ਦੁੱਖ 'ਚ ਹੀ ਰੱਖਦੇ ਹਾਂ ਨਾ, ਇਸੇ ਲਈ ਰੱਖਦੇ ਹਾਂ ਕਿਉਂਕਿ ਸਾਨੂੰ ਲੱਗਦਾ ਨਹੀਂ ਵੀ ਯਾਰ ਜੇ ਅੱਜ ਸੁੱਖ 'ਚ ਹਾਂ ਤਾਂ ਕੱਲ੍ਹ ਨੂੰ ਮੈਂ ਪਿਛਲੇ ਨੂੰ ਕਿਉਂ ਯਾਦ ਕਰ ਰਿਹਾ, ਹੈ ਨਾ। ਬਹੁਤ ਸਾਰੇ ਘਰਾਂ 'ਚ ਇਹੀ ਸਮੱਸਿਆਵਾਂ ਨੇ ਕਿਉਂਕਿ ਆਪਾਂ ਇੱਕ ਦੂਜੇ ਦੀਆਂ ਗ ਕੀਤੀਆਂ ਹੋਈਆਂ ਗਲਤੀਆਂ ਨੂੰ ਨਹੀਂ ਭੁੱਲਦੇ, ਆਪਾਂ ਇੱਕ ਦੂਜੇ ਨੂੰ ਮਾਫੀ ਨਹੀਂ ਦੇ ਸਕਦੇ, ਹੈ ਨਾ।
ਹੂੰ। ਮਾਫ਼ੀ ਨਹੀਂ ਦੇ ਸਕਦੇ।
ਅਤੇ ਜਦੋਂ ਦਿਮਾਗ 'ਚ ਕੁਛ ਨਹੀਂ ਹੋਊਗਾ ਤਾਂ ਤੁਹਾਡੇ ਅੰਦਰ ਮਾਫੀ ਵੀ ਹੋਊਗੀ। ਮੈਨੂੰ ਲੱਗਦਾ ਹੁੰਦਾ ਵੀ ਜਿਹੜੇ ਰਿਸ਼ਤੇ 'ਚ ਤੁਸੀਂ ਲੰਮੇ ਸਮੇਂ ਤੋਂ ਕੁੜ ਰਹੇ ਹੋ, ਹੈ ਨਾ, ਜਾਂ ਤਾਂ ਤੁਸੀਂ ਕਹਿੰਦੇ ਹੁੰਦੇ ਆ ਵੀ ਸਾਰਾ ਕੁਝ ਭੁੱਲ ਕੇ ਗਲ ਨਾਲ ਲਾ ਲਓ, ਜਾਂ ਫਿਰ ਬਿਲਕੁਲ ਹੀ ਖਤਮ ਕਰ ਲਓ ਉੱਥੇ, ਹੈ ਨਾ। ਅਤੇ ਇਹੀ ਸਾਰਾ ਕੁਛ ਹੋਣਾ ਚਾਹੀਦਾ। ਮੈਂ ਜਿੰਨੀ ਅਹਿਮੀਅਤ ਦਿੰਦੀ ਹਾਂ ਸਵੇਰੇ ਉੱਠ ਕੇ ਵੀ ਮੈਂ ਨਹਾਵਾਂ, ਮੈਂ ਵਧੀਆ ਤਿਆਰ ਹੋਵਾਂ, ਮੈਂ ਸਾਰਿਆਂ ਨੂੰ ਬਾਹਰੋਂ ਵਧੀਆ ਦਿਖਾਂ, ਤਾਂ ਮੈਨੂੰ ਉਨੀ ਅਹਿਮੀਅਤ ਇਸ ਚੀਜ਼ 'ਤੇ ਵੀ ਦੇਣੀ ਚਾਹੀਦੀ ਹੈ ਵੀ ਮੈਂ ਕਮ ਸੇ ਕਮ ਮਨੋਂ ਵੀ ਆਪਣੇ ਆਪ ਨੂੰ ਵੀ ਸਕੂਨ ਦੇਵਾਂ, ਹੈ ਨਾ।
ਹਾਂ, ਜੇ ਤਨ ਸਾਫ਼ ਕਰਦੇ ਤਾਂ ਮਨ ਵੀ ਸਾਫ਼ ਹੋਣਾ ਚਾਹੀਦਾ।
ਹਾਂ, ਮਨ ਨੂੰ ਵੀ ਸਾਫ਼ ਕਰ ਲਓ। ਅਤੇ ਇਸ ਇਹ ਹਰ ਚੀਜ਼ 'ਚ ਹੀ ਅਪਣਾਓ ਗੁਰਦੀਪ। ਕਿਸੇ ਨਾਲ ਵੀ ਤੁਹਾਡਾ ਰਿਸ਼ਤਾ ਵਧੀਆ ਨਹੀਂ ਚੱਲ ਰਿਹਾ, ਉਹਦੇ 'ਤੇ ਸੋਚੀ ਜਾਣ ਨਾਲੋਂ, ਇਹ ਸੋਚੀ ਜਾਣ ਨਾਲੋਂ ਵੀ ਮੈਂ ਜ਼ਿੰਦਗੀ ਦੇ ਇੰਨੇ ਸਾਲ ਦੇ ਤੇ ਮੈਨੂੰ ਇਹਦਾ ਕੋਈ ਚੰਗਾ ਫੀਡਬੈਕ ਨਹੀਂ ਮਿਲਿਆ, ਉਹਦੀ ਬਜਾਏ ਤੁਸੀਂ ਮੈਨੂੰ ਲੱਗਦਾ ਵੀ ਦੂਰੀ ਰੱਖ ਲਓ, ਉਹ ਜ਼ਿਆਦਾ ਬਿਹਤਰ ਆ। ਆਪਣੀ ਜ਼ਿੰਦਗੀ ਤੁਹਾਡੀ ਸਕੂਨ 'ਚ ਲੰਘ ਜਾਂਦੀ ਹੈ, ਹੈ ਨਾ। ਕਈ ਲੋਕਾਂ ਨੂੰ ਨਾ ਬਿਮਾਰੀ ਹੁੰਦੀ ਆ, ਮੈਨੂੰ ਵੀ ਇਹੀ ਆ ਕਿ ਸਭ ਤੋਂ ਸ਼ਾਬਾਸ਼ੀ ਸੁਣਨੀ, ਹੈ ਨਾ, ਕਿ ਤੂੰ ਸਾਰਿਆਂ ਲਈ ਬੜਾ ਚੰਗਾ ਕੀਤਾ, ਹੈ ਨਾ। ਮੈਨੂੰ ਲੱਗਦਾ ਵੀ ਜੇ ਖਤਰਨਾਕ ਹੈ ਨਾ, ਜੇ ਤੁਹਾਡੀ ਜ਼ਿੰਦਗੀ ਉਸ ਚੀਜ਼ ਦੀ ਵਜ੍ਹਾ ਨਾਲ ਬੇਸਕੂਨੀ ਆ ਨਾ, ਤਾਂ ਉਸ ਚੀਜ਼ ਨੂੰ ਆਪਣੇ ਦਿਮਾਗ 'ਚੋਂ ਕੱਢ ਦਿਓ ਅਤੇ ਇਹ ਸੋਚੋ ਵੀ ਯਾਰ ਜੇ ਮੈਨੂੰ ਕੋਈ ਕਹਿ ਵੀ ਦਊ ਤੂੰ ਬੜਾ ਕੀਤਾ ਤਾਂ ਇਹਦਾ ਮੈਨੂੰ ਕੀ ਫਾਇਦਾ, ਮੇਰੀ ਆਪਣੀ ਤਾਂ ਬੇਕਾਰ ਹੋ ਗਈ ਜ਼ਿੰਦਗੀ, ਹੈ ਨਾ।
ਇਹ ਵੈਸੇ ਖਤਰਨਾਕ ਚੀਜ਼ ਆ।
ਤਾਂ ਉਹਦੀ ਬਜਾਏ ਜੋ ਚੰਗਾ ਆਲੇ ਦੁਆਲਿਓਂ ਮਿਲਦਾ, ਜੋ ਤੁਹਾਨੂੰ ਲੱਗਦਾ ਵੀ ਯਾਰ ਜੇ ਮੇਰੇ ਸਰੀਰ ਨੂੰ ਚੰਗੀ ਖੁਰਾਕ ਦੀ ਜ਼ਰੂਰਤ ਆ ਤਾਂ ਮੇਰੇ ਦਿਮਾਗ ਨੂੰ ਵੀ ਚੰਗੀ ਸੋਚ ਦੀ ਜ਼ਰੂਰਤ ਆ, ਹੈ ਨਾ, ਉਹ ਆਪਣੇ ਦਿਮਾਗ ਨੂੰ ਚੰਗਾ ਦਿਓ। ਕਈਆਂ ਨੂੰ ਬਹੁਤ ਛੋਟੀ ਛੋਟੀ ਨਾਰਾਜ਼ਗੀ ਨੂੰ ਅੰਦਰ ਜਮ੍ਹਾਂ ਕਰਨ ਦੀ ਆਦਤ ਹੁੰਦੀ ਹੈ ਵੀ ਉਹ ਮਾੜੀ ਜਿਹੀ ਚੀਜ਼ 'ਤੇ ਗੁੱਸਾ ਕਰ ਜਾਂਦੇ ਨੇ, ਹੈ ਨਾ, ਵੀ ਨਹੀਂ ਇਹ ਤਾਂ ਮੇਰੀ ਈਗੋ ਹਰਟ ਕਰ ਗਈ। ਮੈਨੂੰ ਲੱਗਦਾ ਜਿਹੜੇ ਬੰਦੇ ਦੇ ਅੰਦਰ ਈਗੋ ਆ ਉਹ ਵੀ ਕਦੇ ਖੁਸ਼ ਨਹੀਂ ਰਹਿ ਸਕਦਾ। ਅਤੇ ਇਹ ਈਗੋ ਹੀ ਹੁੰਦੀ ਆ ਵੀ ਜੋ ਗੁਰਦੀਪ ਨੇ ਕਹਿ ਤਾ ਮੈਂ ਤਾਂ ਭਰੀ ਜਾਣਾ, ਭਰੀ ਜਾਣਾ, ਭਰੀ ਜਾਣਾ। ਜਾਂ ਉਹਨੂੰ ਡਿਸਕਸ ਕਰ ਲਓ ਜਾਂ ਉਹਨੂੰ ਛੱਡ ਦਿਓ ਵੀ ਯਾਰ ਇੰਨਾ ਵੀ ਜ਼ਰੂਰੀ ਆ ਕਿ ਮੈਂ ਸਾਰਾ ਦਿਨ ਹੀ ਸੋਚੀ ਜਾਂਦਾ ਇਸ ਚੀਜ਼ ਨੂੰ, ਹੈ ਨਾ।